ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਫਾਜ਼ਿਲਕਾ ਵਿਖੇ ਹੋਟਲ ਕਾਰੋਬਾਰੀ ਤੋਂ ਕਰੋੜਾਂ ਦੀ ਫਿਰੌਤੀ ਮੰਗਣ ਵਾਲੇ ਗੈਂਗਸਟਰ ਅਤੇ ਪੁਲਿਸ ਵਿਚਕਾਰ ਮੁੱਠਭੇੜ ਹੋਈ ਹੈ। ਇਸ ਦੌਰਾਨ ਦੋ ਗੈਂਗਸਟਰ ਜ਼ਖਮੀ ਹੋ ਗਏ ਹਨ। ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਨੇ ਦੱਸਿਆ ਕਿ 29 ਅਗਸਤ ਅਤੇ 31 ਅਗਸਤ ਦੀ ਰਾਤ ਨੂੰ ਫਾਜ਼ਿਲਕਾ ਅਬੋਹਰ ਮਾਰਗ ਤੇ ਬਣੇ ਹੋਟਲ ਬਲੈਕ ਈਗਲ ਵਿਖੇ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ। ਉਹਨਾਂ ਨੇ ਦੱਸਿਆ ਕਿ ਫਾਜ਼ਿਲਕਾ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਫਾਜ਼ਿਲਕਾ ਫਿਰੋਜ਼ਪੁਰ ਮਾਰਗ ਤੇ ਨੌਜਵਾਨ ਵਾਰਦਾਤ ਨੂੰ ਅੰਜਾਮ ਦੇਣ ਲਈ ਫਾਜ਼ਿਲਕਾ ਆ ਰਹੇ ਹਨ। ਫਾਜ਼ਿਲਕਾ ਪੁਲਿਸ ਨੇ ਲਾਧੂਕਾ ਸੇਮੇ ਨਾਲੇ ਕੋਲ ਨੌਜਵਾਨਾਂ ਕੋਲੋਂ ਪੁੱਛਗਿੱਛ ਕਰਨੀ ਚਾਹੀ ਤਾਂ ਉਹਨਾਂ ਨੇ ਪੁਲਿਸ ਤੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ, ਜਿਸ ਦੌਰਾਨ ਜਵਾਬੀ ਕਾਰਵਾਈ ਤੇ ਉਕਤ ਨੌਜਵਾਨ ਜ਼ਖਮੀ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਗੁਰਮੀਤ ਸਿੰਘ ਨੇ ਦੱਸਿਆ ਕਿ
ਤੇ 31 ਤਰੀਕ ਨੂੰ ਇੱਕ ਬਲੈਕ ਈਗਲ ਹੋਟਲ ਹੈ ਜਿਹੜਾ ਡੀਸੀ ਚੌਂਕ ਦੇ ਲਾਗੇ ਆ, ਇੱਥੇ ਹੋਟਲ ਦੇ ਬਾਹਰ ਫਾਇਰਿੰਗ ਕੀਤੀ ਸੀ, ਜਿੰਨਾ ਕਿ ਉਹਦੇ ਜਿਹੜੇ ਡੋਰ ਵਗੈਰਾ ਨੂੰ ਹਿੱਟ ਹੋਈ ਸੀਗੀ। ਉਹ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ। ਤਫਤੀਸ਼ ਦੇ ਵਿੱਚ ਸਾਨੂੰ ਕਾਫੀ ਜ਼ਿਆਦਾ ਵਾਈਟਲ ਕਲੂ ਮਿਲੇ ਇਹਦੇ ਵਿੱਚ। ਫਿਰ ਸਾਡੀ ਤਫਤੀਸ਼ ਜਿਹੜੀ ਐਡਵਾਂਸ ਸਟੇਜ ਤੇ ਚੱਲਦੀ ਰਹੀ। ਸਾਡੇ ਐਸਐਚਓ ਸਿਟੀ ਨੂੰ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਸੀਗੀ ਕਿ ਦੁਬਾਰਾ ਫੇਰ ਇਹ ਜਿਹੜੇ ਇਹੀ ਵਾਰਦਾਤ ਲਈ ਜਿਹੜੇ ਇਸ ਏਰੀਏ ਦੇ ਵਿੱਚ ਘੁੰਮ ਰਹੇ ਆ ਜਾਂ ਆ ਰਹੇ ਨੇ, ਕਿਉਂਕਿ ਕੰਟੀਨਿਊਸਲੀ ਕਰ ਰਹੇ ਸੀ। 28 ਤਰੀਕ ਵੀ ਕੀਤਾ ਇਹਨਾਂ, 31 ਵੀ ਕੀਤਾ ਸੀਗਾ, ਅੱਜ ਇਹਨਾਂ ਦਾ ਫੇਰ ਸੀਗਾ। ਸੋ ਸਾਡੇ ਵੱਲੋਂ ਇਹਦੀ ਜਿਹੜੀ ਏਰੀਏ ਦੀ ਜਿਹੜੀ ਪੂਰੀ ਅਸੀਂ ਨਾਕਾਬੰਦੀ ਕੀਤੀ ਸੀਗੀ। ਦਾਦੂਕਾ ਨਹਿਰ ਦੇ ਉੱਤੇ ਜਦੋਂ ਅਸੀਂ ਇਹ ਆਏ ਆ ਤਾਂ ਅਸੀਂ ਇਹਨਾਂ ਨੂੰ ਸਟਾਪ ਸਿਗਨਲ ਕੀਤਾ ਸਟਾਪ ਲਈ ਤੇ ਰੁਕੇ ਨਹੀਂ। ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰਤੀ। ਤੋ ਇਹ ਫਿਰ ਜਿੱਥੋਂ ਭੱਜੇ ਤੇ ਸਾਡੀ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਇਹਨਾਂ ਦੇ ਦੋਨਾਂ ਦੇ ਜਿਹੜੇ ਲੈਗ ਤੇ ਲੱਗੀ ਜਿਹੜੀ ਗੋਲੀ। ਇਹਨਾਂ ਨੂੰ ਪੁੱਛਿਆ, ਨਾਂ ਨੂੰ ਦੱਸਿਆ ਇਹਨਾਂ ਨੇ। ਸੋ ਇਹੀ ਮੁਲਜ਼ਮ ਸੀ ਜਿਹੜੇ ਸਾਨੂੰ ਵਾਂਟਡ ਸੀਗੇ, ਇਹਨਾਂ ਨੇ ਮੰਨਿਆ ਇਹੀ ਸ਼ੂਟਰ ਸੀਗੇ। ਸੋ ਇਹਨਾਂ ਦੇ ਨਾਲ ਜਿਹੜੇ ਸਾਡੇ ਹੋਰ ਵੀ ਜਿਹੜੇ ਜਿਹੜੇ ਬੰਦੇ ਜਿਹੜੇ ਉਹ ਅਸੀਂ ਆਇਡੈਂਟੀਫਾਈ ਕੀਤੇ ਆ, ਉਹਦੇ ਵਿੱਚ ਹੁਣ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ, ਹੁਣ ਅਸੀਂ ਇਹਨਾਂ ਦੇ ਖਿਲਾਫ ਐਫਆਈਆਰ ਦਰਜ ਕਰਕੇ ਤੇ ਜਿਹੜਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਇਹਦੇ ਵਿੱਚ ਮੌਕੇ ਤੋਂ ਸਾਨੂੰ ਜਿਹੜੇ ਇਹਨਾਂ ਵੱਲੋਂ ਵੈਪਨ ਵਰਤੇ ਗਏ ਸੀ, ਉਹ ਇੱਕ ਸਟਾਰ ਪਿਸਟਲ ਹੈ 32 ਬੋਰ ਦਾ, ਇੱਕ ਗਲੌਕ ਹੈ ਆਸਟਰੀਆ ਦਾ ਬਣਿਆ, ਫੋਰਨ ਮੇਡ ਪਿਸਟਲ ਹੈ। ਸੋ ਸਾਡੇ ਵੱਲੋਂ ਜਿਹੜਾ ਇਹਨਾਂ ਨੂੰ ਇਹੀ ਹਦਾਇਤ ਹੈ ਕਿ ਵੀ ਇਹ ਇਹੋ ਜਿਹੇ ਕੰਮ ਛੱਡ ਦੇਣ, ਇਹਦੇ ਵਿੱਚ ਕੋਈ ਨਹੀਂ ਕੁਛ ਨਹੀਂ ਰੱਖਿਆ, ਐਵੇਂ ਆਮ ਜਨਤਾ ਨੂੰ ਜਿਹੜਾ ਇਹ ਡਿਸਟਰਬ ਕਰਦੇ ਆ, ਉਹਨਾਂ ਦੀ ਪੀਸ ਆਫ ਮਾਈਂਡ ਡਿਸਟਰਬ ਕਰਦੇ ਆ। ਸੋ ਸਾਡੇ ਵੱਲੋਂ ਇਹੀ ਚੇਤਾਵਨੀ ਹੈ ਕਿ ਜੇ ਕਿਤੇ ਕੋਈ ਇਦਾਂ ਦਾ ਕੋਈ ਇਲੀਗਲ ਕੰਮ ਕਰੂਗਾ, ਵੇਖੋ ਜਿਹੜਾ ਲਾ ਆਫ ਲੈਂਡ ਹੈ ਉਹ ਬਹੁਤ ਜ਼ਿਆਦਾ ਸਟ੍ਰਿਕਟ ਹੈ, ਕੋਈ ਵੀ ਹੋਵੇ ਉਹਦੇ ਖਿਲਾਫ ਇਹ ਕਾਨੂੰਨ ਨੇ ਜਿਹੜਾ ਆਪਣਾ ਜਿਹੜਾ ਪੱਖ ਜਿਹੜਾ ਆਪਣੀ ਜਿਹੜਾ ਉਹ ਜਿਹੜਾ ਰੁਖ ਜਿਹੜਾ ਅਖਤਿਆਰ ਕਰ ਲੈਣਾ ਹੁੰਦਾ। ਸੋ ਸਾਡੇ ਵੱਲੋਂ ਜਿਹੜੀ ਇਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਸੋ ਨਹੀਂ ਤੇ ਸਾਡੇ ਵੱਲੋਂ ਜਿਹੜਾ ਇਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਕੀਤਾ ਜਾਊਗਾ।
ਪਤਾ ਲੱਗਿਆ ਇਹਨਾਂ ਵੱਲੋਂ ਫਾਇਰਿੰਗ ਕਿਉਂ ਕੀਤੀ ਗਈ?
ਸੋ ਸਾਡੇ ਵੱਲੋਂ ਹੋਰ ਵੀ ਜਿਹੜੇ ਇਹਨਾਂ ਦੇ ਸਾਰੇ ਮੈਂਬਰ ਨੇ, ਜਿਹੜੇ ਕਿ ਮੋਡਿਊਲ ਹੈ, ਉਹ ਲਗਭਗ ਸਾਰਾ ਹੀ ਅਸੀਂ ਬਸਟ ਕਰਾਂਗੇ। ਸਾਨੂੰ ਆਇਡੈਂਟੀਫਿਕੇਸ਼ਨ ਹੋ ਗਈ ਇਹਨਾਂ ਦੀ।
ਸਰ, ਪਰੀ ਫਿਰੌਤੀ ਮੰਗੀ ਸੀਗੀ ਕੋਈ?
ਵੇਖੋ, ਇਹਨਾਂ ਨੇ ਫਿਰੌਤੀ ਮੰਗੀ ਸੀਗੀ 5 ਕਰੋੜ ਦੀ, ਉਹਦੇ ਲਈ ਉਹਨੂੰ ਪ੍ਰੈਸ ਕਰ ਰਹੇ ਸੀਗੇ ਦੋ, ਲੇਕਿਨ ਉਹਨਾਂ ਨੇ ਜਿਹੜਾ ਕੋਈ ਇਹਨਾਂ ਨੂੰ ਫਿਰੌਤੀ ਫਰੌਤੀ ਨਹੀਂ ਦਿੱਤੀ। ਸਾਨੂੰ ਦੱਸਤਾ ਸੀ ਟਾਈਮਲੀ ਜਿਹੜਾ ਉਹਦਾ ਜਿਹੜਾ FIR ਦਰਜ ਕਰਕੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਤਾਂ ਸਾਨੂੰ ਜਿਹੜਾ as a result of that ਕਿ ਸਾਨੂੰ ਇਹ ਦੋ ਬੰਦੇ ਜਿਹੜੇ ਉਹ ਮਿਲ ਗਏ।
ਪੁਲਿਸ ਨਾਲ ਹੋਈ ਗੋਲੀਬਾਰੀ ਦੌਰਾਨ ਜ਼ਖਮੀ ਹੋਏ ਗੈਂਗਸਟਰ ਨੂੰ ਫਾਜ਼ਿਲਕਾ ਪੁਲਿਸ ਵੱਲੋਂ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ ਐਰਿਕ ਅਤੇ ਡਾਕਟਰ ਅਰਪਿਤ ਗੁਪਤਾ ਨੇ ਦੱਸਿਆ ਕਿ
ਕਹਿੰਦੇ ਨੇ ਕੋਈ ਪੇਸ਼ੈਂਟ ਦੋ ਆਏ ਨੇ, ਗੋਲੀ ਇੰਜਰਡ ਹੋ ਗਏ ਜੀ।
ਹਾਂਜੀ, ਕਰੀਬਨ ਅੱਧਾ ਘੰਟਾ ਪਹਿਲਾਂ ਹੀ ਸਾਨੂੰ ਸੂਚਨਾ ਮਿਲੀ ਸੀ ਪੁਲਿਸ ਵਿਭਾਗ ਵੱਲੋਂ, ਉੱਚ ਅਧਿਕਾਰੀਆਂ ਨੇ ਦੱਸਿਆ ਸੀਗਾ ਕਿ ਕੋਈ ਵਿਕਟਿਮਸ ਲੈ ਕੇ ਆ ਰਿਹਾ, ਗਨ ਸ਼ੋਟ ਦੇ ਵੀ ਕੇਸਿਸ ਸੀਗੇ। ਉਸ ਸੰਬੰਧੀ ਮੈਂ ਤੇ ਸਾਡੇ ਜਨਰਲ ਸਰਜਨ ਡਾਕਟਰ ਅਰਪਿਤ ਗੁਪਤਾ ਜੀ, ਅਸੀਂ ਮੌਕੇ ਤੇ ਆਏ ਹਾਂ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨਸ ਚੱਲ ਰਹੀਆਂ ਪੇਸ਼ੈਂਟਸ ਦੀਆਂ। ਦੋ ਜਣੇ ਹੈਗੇ ਨੇ ਜਿਨ੍ਹਾਂ ਦੇ ਗਨ ਸ਼ੋਟ ਇੰਜਰੀ ਹੈ ਲੱਤਾਂ ਦੇ, ਉਹ ਦੇਖ ਰਹੇ ਹੈ, ਸਰਚ ਕਰ ਰਹੇ ਹੈ। ਫਿਰ ਅਕੋਰਡਿੰਗਲੀ ਇਨਵੈਸਟੀਗੇਸ਼ਨ ਦੇ ਦੌਰਾਨ ਦੇਖਦੇ ਹਾਂ, ਜੋ ਸਾਨੂੰ ਡਿਟੇਲਸ ਮਿਲਦੀਆਂ ਉਸ ਅਕੋਰਡਿੰਗਲੀ ਅਸੀਂ ਫਰਦਰ ਟ੍ਰੀਟਮੈਂਟ ਕਰਾਂਗੇ। ਫਸਟ ਏਡ ਦਿੱਤੀ ਜਾ ਰਹੀ ਹੈ ਫਿਲਹਾਲ।
ਗੋਲੀਆਂ ਵਿੱਚ ਹੀ ਨੇ ਜੀ?
ਸੋ ਉਹ ਇਨਵੈਸਟੀਗੇਸ਼ਨਸ ਹੋ ਰਹੀਆਂ ਸਰ, ਉਸ ਤੋਂ ਹੀ ਫਾਈਨਲ ਹੋਏਗਾ।
ਅੱਛਾ, ਕਿਹੜੀ ਕਿਹੜੇ ਪੈਰ 'ਤੇ ਜੀ, ਕਿ ਹੋਰ ਥਾਵਾਂ 'ਤੇ ਵੀ ਹੈ ਕਿਤੇ?
ਲੱਤਾਂ ਦੇ ਹੀ ਹੈ ਜੀ ਦੋਵਾਂ ਦੇ।
ਅੱਛਾ, ਕਿਹੜੀ ਕਿਹੜੀ, ਰਾਈਟ ਕਿ ਲੈਫਟ?
ਉਹ ਐਗਜ਼ਾਮੀਨੇਸ਼ਨ ਉਹ ਐਮਐਲਆਰ ਕੱਟਾਂਗੇ ਐਗਜ਼ਾਮੀਨੇਸ਼ਨ।
ਇੱਕ ਦੇ ਰਾਈਟ ਲੈਗ ਤੇ, ਦੂਸਰੇ ਦੀ ਅਸੀਂ ਦੇਖਿਆ ਨਹੀਂ ਹੈ, ਜੋ ਦੇਖਦੇ ਹਾਂ ਫਿਰ ਦੱਸਾਂਗੇ।
ਕੌਣ ਨੇ ਲੋਕ ਇਹ, ਕਿੱਥੋਂ ਦੇ ਨੇ?
ਇਸ ਬਾਰੇ ਨਹੀਂ ਜਾਣਕਾਰੀ ਸਰ।
ਕੀ ਦੱਸ ਰਹੇ ਨੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨਾਲ ਗੱਲ ਨਹੀਂ ਹੋਈ, ਸਾਨੂੰ ਤਾਂ ਸਿਰਫ ਇੰਨਾ ਹੀ ਮੈਸੇਜ ਕਨਵੇ ਹੋਇਆ ਸੀਗਾ ਕਿ ਸੱਟ ਵੱਜੀ ਹੈ ਦੋ ਲੋਕਾਂ ਦੇ, ਗਨ ਸ਼ੋਟ ਹੈਗੇ ਆ ਤੇ ਕਾਈਂਡਲੀ ਇੱਕ ਵਾਰੀ ਆ ਕੇ ਇਹਨਾਂ ਨੂੰ
ਕਿੰਨੇ
ਇਹ ਕਿੰਨਾ
ਟ੍ਰੀਟਮੈਂਟ।
ਸ਼ੋਟ ਲੱਗੇ ਨੇ ਇਹਨਾਂ ਨੂੰ?
ਸਰ, ਇੱਕ ਪੇਸ਼ੈਂਟ ਤਾਂ ਅਸੀਂ ਐਗਜ਼ਾਮਿਨ ਆਲਰੇਡੀ ਕਰ ਚੁੱਕੇ ਹਾਂ, ਦੂਸਰੇ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇੱਕ ਦੇ ਤਾਂ ਸਿੰਗਲ ਉਹ ਗਨ ਸ਼ੋਟ ਹੈਗੀ ਹੈ।
ਐਕਸਰੇ ਕਰਨ ਤੋਂ ਬਾਅਦ, ਟੈਸਟ ਕਰਨ ਤੋਂ ਬਾਅਦ।
ਇਨਵੈਸਟੀਗੇਸ਼ਨ ਦੇ ਬਾਅਦ ਹੀ ਫਾਈਨਲ ਕਮੈਂਟ ਅਸੀਂ ਦੇ ਸਕਾਂਗੇ।
ਸਰ, ਦੱਸਿਆ ਕਿ ਗੋਲੀ ਕਿੱਥੋਂ ਚੱਲੀ ਹੈ, ਕਿੱਥੇ, ਕਿੰਨਾ?
ਇਸ ਬਾਰੇ ਨਹੀਂ ਪਤਾ ਸਰ ਸਾਨੂੰ ਜਾਣਕਾਰੀ।
ਠੀਕ।
ਸਾਡੇ ਕੋਲ ਤਾਂ ਹਸਪੀਟਲ 'ਚ ਆਇਆ ਤਾਂ ਹੀ ਪਤਾ ਲੱਗਿਆ ਕਿ ਕੋਈ ਐਵੇਂ ਦੇ ਕੇਸ ਆਇਆ।
ਫਿਲਹਾਲ ਕੀ ਲੱਗ ਰਿਹਾ ਵੀ ਰੈਫਰ ਦੀ ਸਥਿਤੀ ਤਾਂ ਨਹੀਂ?
ਸਰ, ਇਨਵੈਸਟੀਗੇਸ਼ਨ ਕੰਪਲੀਟ ਹੋਣ ਤੇ ਹੀ ਅਸੀਂ ਕੋਈ ਫਾਈਨਲ ਕਮੈਂਟ ਕਰਾਂਗੇ, ਉਸ ਤੋਂ ਪਹਿਲਾਂ ਕੁਝ ਨਹੀਂ ਕਹਿ ਸਕਦੇ।
ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.